ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਵਾਰ ਫੇਰ ਤੋਂ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਗਤੀਵਿਧੀ ਦੇ ਵੱਲ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੜ੍ਹ ਦੇ ਨਾਲ ਪੀੜਿਤ ਜ਼ਿਲ੍ਹਿਆਂ ਦਾ ਜਾਇਜ਼ਾ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾਵੇਗੀ। ਉਹਨਾਂ ਨੂੰ ਜਿਸ ਵੀ ਚੀਜ਼ ਦੀ ਲੋੜ ਹੈ ਉਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਦਿੱਤਾ ਜਾਵੇਗਾ ਤੇ ਜਿਹੜੇ ਵੀ ਪੀੜਿਤ ਪਰਿਵਾਰ ਨੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੀ ਜਾਵੇਗੀ।
ਦਾਸ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ, ਮੈਂਬਰ ਸ਼੍ਰੋਮਣੀ ਕਮੇਟੀ, ਅੱਜ ਚੱਕ ਤੇ ਆਹਲੀ ਕਲਾਂ ਦੇ ਬੰਨ੍ਹ ਉੱਪਰ ਸੰਗਤਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਤੇ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਹਾਜ਼ਰ ਹੋਏ ਸੀ, ਕਿਉਂਕਿ ਪਾਣੀ ਦਾ ਬਹੁਤ ਅਜੇ ਵੀ ਜ਼ੋਰ ਆ ਔਰ ਬਹੁਤ ਜ਼ਿਆਦਾ ਲੋਕ ਜਿਹੜੇ ਆ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ ਆ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ ਮੈਨੇਜਰ ਸਾਹਿਬ ਦਾ ਸਾਰਾ ਸਟਾਫ ਇੱਥੇ ਲੰਗਰਾਂ ਦੀ ਸੇਵਾ ਲਗਾਤਾਰ ਨਿਭਾਈ ਜਾ ਰਿਹਾ ਔਰ ਅਸੀਂ ਇਸੇ ਦੁੱਖ ਦੇ ਵਿੱਚ ਆਪ ਆਣ ਕੇ ਹਾਜ਼ਰੀ ਭਰੀ ਆ ਔਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੋ ਇੱਥੇ ਇਸ ਵੇਲੇ ਬੰਨ੍ਹ ਦੀ ਲਵਾਈ ਵਾਸਤੇ ਤੇ ਡੀਜ਼ਲ ਦੀ ਲੋੜ ਹੈ, ਟਰੈਕਟਰਾਂ ਦੀ ਲੋੜ ਹੈ, ਲੇਬਰ ਦੀ ਲੋੜ ਹੈ, ਅਸੀਂ ਸਾਰੇ ਜੇ ਮੈਂਬਰ ਸਾਹਿਬਾਨ ਰਲ ਕੇ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੇ ਤੇ ਵੱਧ ਤੋਂ ਵੱਧ ਸਹਾਇਤਾ ਦੇ ਕੇ ਡੀਜ਼ਲ ਦੀ ਮਦਦ ਕੀਤੀ ਜਾਵੇ। ਹਰ ਤਰ੍ਹਾਂ ਦੀ ਮਦਦ ਕਰਨ ਵਾਸਤੇ ਅਸੀਂ ਇੱਥੇ ਹਾਜ਼ਰ ਹਾਂ ਔਰ ਅਸੀਂ ਅਸਲੀ ਕੰਮ ਤੇ ਸਰਕਾਰਾਂ ਦਾ ਬਣਦਾ ਹੈ, ਸਰਕਾਰਾਂ ਆ ਕੇ ਇਸ ਮੌਕੇ ਤੇ ਦੇਖਣ ਜਿਹੜਾ ਜਿਹੜਾ ਝੋਨਾ ਬਰਬਾਦ ਹੋਇਆ, ਫਸਲਾਂ ਬਰਬਾਦ ਹੋਈਆਂ, ਕੋਠੇ ਢਹਿ ਗਏ, ਮਕਾਨ ਢਹਿ ਗਏ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਇਸ ਵੇਲੇ ਇਹ ਮਾਂਡਾ ਇਲਾਕਾ ਸਾਰਾ ਹੀ ਬੜਾ ਹੀ ਸੰਕਟ ਵਿੱਚ ਫਸਿਆ ਹੈ। ਹਜ਼ਾਰਾਂ ਏਕੜ ਜ਼ਮੀਨ ਜਿਹੜਾ ਹੈ ਉਹ ਝੋਨਾ ਮਾਰਿਆ ਗਿਆ ਹੈ, ਫਸਲ ਮਾਰੀ ਗਈ, ਸੈਂਕੜਿਆਂ ਦੀ ਗਿਣਤੀ ਵਿੱਚ ਘਰ ਢਹਿ ਗਏ ਹਨ। ਉਹਨਾਂ ਸਾਰਿਆਂ ਦੀ ਮਦਦ ਪੰਜਾਬ ਸਰਕਾਰ ਨੂੰ ਬੇਨਤੀ ਕਿ ਉਹ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਰਲ ਮਿਲ ਕੇ ਜੋ ਡੀਜ਼ਲ ਦੀ ਇੱਥੇ ਲੋੜ ਮੰਗ ਕੀਤੀ, ਸੰਗਤਾਂ ਨੇ ਡੀਜ਼ਲ ਦੀ ਮੰਗ ਕੀਤੀ ਕਿ ਡੀਜ਼ਲ ਤੇਲ ਵੱਧ ਤੋਂ ਵੱਧ ਦਿੱਤਾ ਜਾਵੇ, ਉਹ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਕੇ ਅਸੀਂ ਛੇਤੀ ਤੋਂ ਛੇਤੀ ਇਹਨਾਂ ਸੰਗਤਾਂ ਦੇ ਨਾਲ ਮਿਲ ਕੇ ਡੀਜ਼ਲ ਦੀ ਜਿਹੜੀ ਮੰਗ ਉਹਨੂੰ ਪੂਰੀ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਦੇ ਗੁਰਪੁਰਬ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਇਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ ਖਾਲਸਾ ਪੰਥ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾ ਰਿਹਾ। ਉੱਥੇ ਨਾਲ ਦੀ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਤਿੰਨ ਸੌ ਪੰਜਾਹ ਸਾਲਾ ਉਹ ਸ਼ਹੀਦੀ ਦਿਵਸ ਵੀ ਮਨਾ ਰਿਹਾ। ਨਾਲ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਮਨਾ ਰਿਹਾ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਸਮੂਹ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ, ਸਰਮੌਰ ਜਥੇਬੰਦੀਆਂ ਤੇ ਸਾਰਿਆਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਇਹਨਾਂ ਸਮਾਗਮਾਂ ਦੇ ਵਿੱਚ ਤੇਈ, ਚੌਵੀ ਤੇ ਪੱਚੀ ਨਵੰਬਰ ਨੂੰ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓ। ਉਹ ਤੋਂ ਇਲਾਵਾ ਦੋ ਮਹਾਨ ਨਗਰ ਕੀਰਤਨ, ਇੱਕ ਅਸਾਮ ਤੋਂ ਤੇ ਇੱਕ ਸ਼੍ਰੀਨਗਰ ਤੋਂ ਆਉਣਾ, ਉਹਦੇ ਵਿੱਚ ਵੀ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਇੱਕ ਵਿਸ਼ੇਸ਼ ਗੁਰਮਤਿ ਸਮਾਗਮ ਹੋਇਆ, ਜਿਸ ਵਿੱਚ ਰਣਜੋਧ ਸਿੰਘ ਜੀ ਦੇ ਵੱਲੋਂ ਇੱਕ ਪ੍ਰੇਅਰ ਬੁੱਕ ਰਿਲੀਜ਼ ਕੀਤੀ ਗਈ। ਉਹਨਾਂ ਦੇ ਵੱਲੋਂ ਨਿੱਤਨੇਮ ਦੀ ਪ੍ਰੇਅਰ ਬੁੱਕ ਜਿਹੜੀ ਸੀ ਉਹ ਰਿਲੀਜ਼ ਕੀਤੀ ਗਈ। ਇਸ ਸਮਾਗਮ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਪ੍ਰੇਅਰ ਬੁੱਕ ਜਿਹੜੀ ਹੈ ਉਹ ਰਿਲੀਜ਼ ਕੀਤੀ ਗਈ। ਇਹ ਪ੍ਰੇਅਰ ਬੁੱਕ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਰਣਜੋਧ ਸਿੰਘ ਜੀ ਦੇ ਵੱਲੋਂ ਰਿਲੀਜ਼ ਕੀਤੀ ਗਈ। ਕੈਬਨਿਟ ਮੰਤਰੀ ਡਾਕਟਰ ਬਲਜੀਤ ਸਿੰਘ ਜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਫਾਜ਼ਿਲਕਾ ਦੇ ਵਿੱਚ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਪ੍ਰੈਸ ਦੇ ਨਾਲ ਅੱਠ ਜ਼ਿਲ੍ਹੇ ਜਿਹੜੇ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਨੇ, ਉਹਨਾਂ ਨੂੰ ਲੈ ਕੇ ਜਾਣਕਾਰੀ ਅਤੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਇਹ ਮੈਂ ਪਹਿਲੇ ਤਾਂ ਤੁਹਾਡੇ ਨਾਲ ਜਿਹੜੀ ਇਨਫੋਰਮੇਸ਼ਨ ਆ ਵੀ ਮੈਂ ਜਿਹੜੇ ਹੜ੍ਹ ਪ੍ਰਭਾਵਿਤ ਜਿੰਨੇ ਜ਼ਿਲ੍ਹੇ ਆ, ਉਹਨਾਂ ਦੇ ਵਿੱਚ ਮੈਂ ਕਪੂਰਥਲਾ, ਤਰਨ ਤਾਰਨ ਔਰ ਉਸ ਤੋਂ ਬਾਅਦ ਫਿਰੋਜ਼ਪੁਰ ਅਤੇ ਹੁਣ ਫਾਜ਼ਿਲਕਾ ਦਾ ਜਿਹੜਾ ਤੁਹਾਡਾ ਲਾਸਟ ਪਿੰਡ ਆ ਜਿਹੜਾ ਮੁਹਾਰ ਜਮਸ਼ੇਰ, ਉੱਥੇ ਤੱਕ ਅਸੀਂ ਸਾਰੇ ਜਿੰਨੇ ਪਿੰਡ ਆ ਔਰ ਜਿਹੜੇ ਡੁੱਬੇ ਹੋਏ ਆ, ਉਹਨਾਂ ਸਾਰਿਆਂ ਦਾ ਦੌਰਾ ਕਰਕੇ ਆਇਆ। ਅਤੇ ਇਹ ਬੜੀ ਅੱਜ ਦੀ ਪ੍ਰੈਸ ਕਾਨਫਰੰਸ ਇਸ ਕਰਕੇ ਬੁਲਾਈ ਹੈ ਕਿ ਮੈਨੂੰ ਬਹੁਤ ਹੀ ਮਤਲਬ ਜੋ ਅਸੀਂ ਕਹਿ ਲਓ ਵੀ ਅਫਸੋਸ ਵੀ ਹੈ, ਦੁੱਖ ਵੀ ਹੈ ਕਿ ਜਦੋਂ ਸਾਡੇ ਲੋਕ ਮਤਲਬ ਹੜ੍ਹਾਂ ਦੀ ਮਾਰ ਝੱਲ ਰਹੇ ਆ, ਉਸ ਵੇਲੇ ਜਿਹੜੀ ਸਾਡੀ ਕੇਂਦਰ ਸਰਕਾਰ ਹੈ ਉਹਨੇ ਸਾਡੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਜੁਲਾਈ ਦੇ ਵਿੱਚ ਉਹਨਾਂ ਨੇ ਤੇਈ ਲੱਖ ਲੋਕਾਂ ਦਾ ਅਤੇ ਬੱਤੀ ਲੱਖ ਲੋਕਾਂ ਦਾ ਹੋਰ ਜਿਹੜਾ ਹੈਗਾ ਉਹ ਰਾਸ਼ਨ ਕੱਟਣ ਦੀ ਜਿਹੜੀ ਹੈਗੀ ਆ, ਰਾਸ਼ਨ ਚੋਰੀ ਕਰਨ ਦੀ ਜਿਹੜੀ ਹੈਗੀ ਆ, ਉਹ ਬੜੀ ਘਿਨਾਉਣੀ ਇੱਕ ਜਿਹੜੀ ਹੈਗੀ ਆ ਹਰਕਤ ਚੱਲੀ ਆ। ਕਿਉਂਕਿ ਇਸ ਵੇਲੇ ਤਾਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਆ, ਐਮ ਐਲ ਏ ਸਾਹਿਬ ਮੇਰੇ ਨਾਲ ਆ ਜੀ, ਕੱਲ੍ਹ ਦੇ ਜਦੋਂ ਦੇ ਮੈਂ ਆਇਆ ਹੋਇਆ, ਸਾਡੇ ਚੇਅਰਮੈਨ ਸਾਹਿਬ ਆ ਜੀ ਪਰਮਜੀਤ ਜੀ ਔਰ ਉਪਕਾਰ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਆ ਜੀ। ਅਸੀਂ ਤਾਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਦੁੱਖ ਵੰਡਾ ਰਹੇ ਹਾਂ ਵੀ ਉਹਨਾਂ ਨੂੰ ਕੀ ਦਿੱਕਤ ਹੈ। ਉੱਥੇ ਅਸੀਂ ਲਾਸਟ ਪਿੰਡ ਤੱਕ ਬੰਦਿਆਂ ਦੀ ਦਵਾਈ ਵੀ, ਮਵੇਸ਼ੀਆਂ ਵਾਸਤੇ ਵੀ, ਔਰ ਉਹਨਾਂ ਨੇ ਜੋ ਉਹਨਾਂ ਨੇ ਉਹਨਾਂ ਦੀ ਫੀਡਬੈਕ ਹੈ, ਹੁਣ ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਕਿ ਉਹਨਾਂ ਨੂੰ ਕਿਉਂਕਿ ਜਿਹੜਾ ਹਰਾ ਚਾਰਾ ਹੁਣ ਜਿਹੜਾ ਹੈਗਾ ਉਹਦੀ ਦਿੱਕਤ ਆ ਰਹੀ ਆ, ਇਸ ਕਰਕੇ ਜਿਹੜੀ ਮਾਰਕਫੈਡ ਦੀ ਫੀਡ ਹੈ ਉਹ ਸ਼ਾਮ ਤੱਕ ਅੱਜ ਪਹੁੰਚ ਜਾਏਗੀ ਉਹਨਾਂ ਨੂੰ।
ਰਾਸ਼ਨ ਕਿੱਟਾਂ ਦੀ ਵੀ ਲੋੜ ਹੈ। ਇਹੋ ਜਿਹੇ ਹਾਲਾਤ ਦੇ ਵਿੱਚ ਤਾਂ ਜਿਹੜੇ ਤੁਹਾਡੇ ਕੋਈ ਵਿਰੋਧੀ ਵੀ ਹੁੰਦੇ ਆ ਨਾ ਜੀ, ਜਿਹੜੇ ਨੋਰਮਲ ਹਾਲਾਤਾਂ 'ਚ ਦੁਸ਼ਮਣ ਵੀ ਹੁੰਦੇ ਆ, ਉਹ ਵੀ ਜਾ ਕੇ ਲੰਗਰ ਲਾਉਂਦੇ ਆ ਜੀ, ਉਹ ਵੀ ਜਾ ਕੇ ਰਾਸ਼ਨ ਵੰਡਦੇ ਆ। ਅਤੇ ਸਾਡੀ ਕੇਂਦਰ ਸਰਕਾਰ ਇਹਨਾਂ ਲੋਕਾਂ ਦਾ, ਸਾਡੇ ਤਾਂ ਪੰਜਾਬ ਦੇ ਵਿੱਚ ਤਾਂ ਸੱਤ ਅੱਠ ਜ਼ਿਲ੍ਹਿਆਂ ਦੇ ਵਿੱਚ ਜੀ, ਜਿਹੜੇ ਅੱਠ ਜ਼ਿਲ੍ਹਿਆਂ ਦੇ ਵਿੱਚ ਲੋਕ ਪਾਣੀ ਦੀ ਮਾਰ ਝੱਲ ਰਹੇ ਆ, ਉਹਨਾਂ ਦੀ ਫਸਲ ਜਿਹੜੀ ਹੈਗੀ ਆ, ਚਾਹੇ ਕਿਸੇ ਕੋਲੇ ਦੋ ਏਕੜ ਆ, ਚਾਹੇ ਦਸ ਏਕੜ ਆ ਜਾਂ ਪੰਜਾਹ ਏਕੜ ਆ, ਜਦੋਂ ਸਾਰੀ ਫਸਲ ਹੀ ਡੁੱਬ ਗਈ ਉਹਦੀ ਤਾਂ ਮਿਹਨਤ ਵੀ ਡੁੱਬ ਗਈ, ਉਹਦੀ ਤਾਂ ਜਿਹੜਾ ਖਰਚਾ ਕੀਤਾ ਸੀ ਉਹ ਵੀ ਡੁੱਬ ਗਿਆ। ਇਹਨਾਂ ਲੋਕਾਂ ਨੂੰ ਸਹਾਰੇ ਦੀ ਲੋੜ ਹੈ। ਇਹ ਟਾਈਮ ਤਾਂ ਬਿਲਕੁਲ ਹੀ ਮਤਲਬ ਜਿਹੜਾ ਹੈਗਾ, ਜਿਹੜਾ ਕੇਂਦਰ ਸਰਕਾਰ ਆ ਕਹਿੰਦੇ ਸੀ ਅਸੀਂ ਸਤੰਬਰ ਦੇ ਵਿੱਚ ਕੱਟ ਦਿਆਂਗੇ ਇਹ। ਇਹ ਤਾਂ ਜਿਵੇਂ ਮਰੇ ਹੋਏ ਲੋਕਾਂ ਨੂੰ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸੰਧੂਰ ਦੀ ਮਾਰ ਵੀ ਇਹਨਾਂ ਨੇ ਝੱਲੀ ਆ, ਤੁਸੀਂ ਲੋਕਾਂ ਨੇ ਝੱਲੀ ਆ ਜੀ, ਇੱਥੇ ਹੀ ਤੁਰੀਆਂ ਫਿਰਦੀਆਂ ਸੀ ਡਰੋਨਾਂ ਅਸਮਾਨ ਦੇ ਵਿੱਚ, ਇੱਥੇ ਹੀ ਗਿਰਦੇ ਸੀਗੇ ਰੋਕਟ ਆ ਕੇ ਜੀ। ਉਹ ਕੋਈ ਗੁਜਰਾਤ ਵਿੱਚ ਤਾਂ ਜਾਂ ਤੁਹਾਡੇ ਬਿਹਾਰ ਵਿੱਚ ਤਾਂ ਕਿਤੇ ਗਏ ਨਹੀਂ ਹੈ ਜੀ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਪੈਸ਼ਲ ਪੈਕੇਜ ਦਿੱਤੇ ਜਾ ਸਕੇ। ਇਹਨਾਂ ਲੋਕਾਂ ਨੂੰ ਸਪੈਸ਼ਲ ਪੈਕੇਜ ਦੀ ਲੋੜ ਸੀ। ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਦਿੰਦੇ ਹਾਂ ਜੀ, ਡਾਂਕੇ ਮਾਰਦੇ ਆ ਜੀ। ਇਹ ਪੰਜਾਬ 'ਚ ਤਾਂ ਮਿਲਦਾ ਹੀ ਇੱਕ ਕਰੋੜ ਤਰਵੰਜਾ ਲੱਖ ਨੂੰ ਮਿਲਦਾ ਸੀ, ਉਹਦੇ 'ਚੋਂ ਪਚਵੰਜਾ ਲੱਖ ਦਾ ਤਾਂ ਰਾਸ਼ਨ ਕੱਟਦੇ ਕੱਟ ਰਹੇ ਆ ਜੀ ਇਹ। ਪੰਜਾਬ ਦੇ ਵਿੱਚ ਤਾਂ ਇੱਕ ਕਰੋੜ ਤੋਂ ਵੀ ਘੱਟ ਗਿਆ ਜੀ। ਅਤੇ ਜੇ ਮੈਂ ਗੱਲ ਕਰਾਂ ਤੁਹਾਡੇ ਇੱਥੇ ਲੋਕਲ, ਜੇ ਜੇ ਗੱਲ ਕਰਾਂ ਤੁਹਾਡੇ ਜਿਹੜੇ ਇਹ ਵਾਲੇ ਜ਼ਿਲ੍ਹੇ ਆ ਜੀ, ਇਹਨਾਂ ਦੇ ਵਿੱਚ ਫਾਜ਼ਿਲਕਾ ਦੇ ਵਿੱਚ ਇਹਨਾਂ ਨੇ ਅੱਸੀ ਹਜ਼ਾਰ ਲੋਕਾਂ ਦਾ ਪਹਿਲਾਂ ਕੱਟ ਦਿੱਤਾ ਜੀ, ਤਰਨ ਤਾਰਨ 'ਚ ਇੱਕ ਲੱਖ ਚੁਰੰਜਾ ਹਜ਼ਾਰ ਦਾ ਕੱਟ ਦਿੱਤਾ, ਔਰ ਫਿਰੋਜ਼ਪੁਰ ਦੇ ਵਿੱਚ ਬਾਨਵੇਂ ਹਜ਼ਾਰ ਪੰਜ ਸੌ ਸੱਠ, ਅਤੇ ਇਸੇ ਤਰ੍ਹਾਂ ਜਿਹੜਾ ਹੁਣ ਹੈ ਉਹ ਫਿਰੋਜ਼ਪੁਰ ਦੇ ਵਿੱਚ ਇੱਕ ਲੱਖ ਚ ਇਕਤਾਲੀ ਹਜ਼ਾਰ ਦਾ ਹੋਰ ਕੱਟਿਆ ਜਾਏਗਾ, ਫਾਜ਼ਿਲਕਾ ਦੇ ਵਿੱਚ ਇੱਕ ਲੱਖ ਛੇ ਹਜ਼ਾਰ ਦਾ ਹੋਰ ਕੱਟਿਆ ਜਾਏਗਾ। ਦੋ ਲੱਖ ਲੋਕਾਂ ਦਾ ਰਾਸ਼ਨ, ਉਹਨਾਂ ਲੋਕਾਂ ਦਾ ਰਾਸ਼ਨ ਜਿਨ੍ਹਾਂ ਨੇ ਆਪਰੇਸ਼ਨ ਸੰਦੂਰ ਦੀ ਮਾਰ ਝੱਲੀ ਆ, ਜਿਹੜੇ ਹੜ੍ਹਾਂ ਦੀ ਮਾਰ ਥੱਲੇ ਆ। ਔਰ ਇਸ ਸਮੇਂ ਦੇ ਉੱਤੇ ਜਦੋਂ ਆਪਰੇਸ਼ਨ ਸੰਦੂਰ ਹੋਇਆ ਸੀਗਾ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੂੰ, ਹੋਮ ਮਿਨਿਸਟਰ ਨੂੰ, ਡਿਫੈਂਸ ਮਿਨਿਸਟਰ ਨੂੰ ਇਹਨਾਂ ਦਾ ਬਾਰਡਰ ਏਰੀਆ ਦਾ ਆ ਕੇ ਦਿੱਕਤਾਂ ਦੇਖਣੀਆਂ ਚਾਹੀਦੀਆਂ, ਆਪਣਾ ਆ ਕੇ ਲੋਕ ਕਿਹੜੇ ਹਾਲਾਤ ਵਿੱਚ ਰਹਿੰਦੇ ਉਹ ਦੇਖਣੇ ਚਾਹੀਦੇ ਆ। ਜੇ ਪੰਜਾਬ ਦੇ ਸਾਰੇ ਮੰਤਰੀ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਸਕਦੇ ਆ, ਤੇ ਜਿਹੜੇ ਕੇਂਦਰ ਦੇ ਮੰਤਰੀ ਆ ਕਿਉਂ ਜੀ ਉਹ ਕਿਸੇ ਹੋਰ ਦੇਸ਼ ਦੇ, ਉਹ ਵੀ ਇਸੇ ਦੇਸ਼ ਦੇ ਵਸਿੰਦੇ ਆ ਜੀ, ਉਹਨਾਂ ਨੂੰ ਵੀ ਇਸ ਦੇਸ਼ ਦੇ ਲੋਕਾਂ ਨੇ ਚੁਣਿਆ। ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਜੀ, ਜਿਹੜੇ ਸਾਰੇ ਚਲੋ ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ ਜੀ, ਉਹ ਵਿਦੇਸ਼ਾਂ ਵਿੱਚ ਜਾ ਸਕਦੇ ਆ, ਇੱਥੇ ਏਰੀਅਲ ਸਰਵੇ ਉਹ ਵੀ ਕਰ ਸਕਦੇ ਆ ਜੀ ਆ ਕੇ। ਔਰ ਜਿਹੜੇ ਉਹਨਾਂ ਦੇ ਮੰਤਰੀ ਹੈਗੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਭੇਜਣਾ ਚਾਹੀਦਾ, ਜਿਵੇਂ ਸਾਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਆਪ ਖੁਦ ਵੀ ਗਏ ਆ, ਔਰ ਅਸੀਂ ਇਕੱਲੇ ਇਕੱਲੇ ਜਿਹੜੇ ਹੈਗੇ ਆ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਪਿੰਡ ਤੱਕ ਪਹੁੰਚ ਕੇ ਉੱਥੇ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਅਸੀਂ ਪਹੁੰਚਾ ਰਹੇ ਹਾਂ। ਅਤੇ ਕੇਂਦਰ ਦੇ ਮੰਤਰੀ ਕਿਉਂ ਨਹੀਂ ਆ ਸਕਦੇ ਜੀ? ਉਹਨਾਂ ਦਾ ਕੰਮ ਰਾਸ਼ਨ ਕੱਟ ਹੈ, ਉੱਥੇ ਏਅਰ ਕੰਡੀਸ਼ਨ ਕਮਰਿਆਂ ਵਿੱਚ ਬਹਿ ਕੇ ਨਹੀਂ ਪਤਾ ਲੱਗਦਾ ਦੋ ਲੋਕਾਂ ਦੀ ਦੁੱਖ ਤਕਲੀਫ ਕੀ ਆ। ਇੱਥੇ ਆਉਣ, ਜਿਵੇਂ ਅਸੀਂ ਹੜ੍ਹਾਂ ਦੇ ਪਾਣੀ ਦੇ ਵਿੱਚੋਂ ਲੰਘ ਕੇ ਗਏ ਆ ਨਾ ਜੀ, ਮੈਨੂੰ ਪਤਾ ਲੱਗਿਆ ਕੱਲ੍ਹ ਕੁਛ ਆਏ ਸੀਗੇ ਜੀ, ਕਾਂਗਰਸ ਦੇ ਐਮ ਪੀ ਆਏ ਸੀ, ਕੋਈ ਹੋਰ ਬੰਦੇ ਵੀ ਆਏ ਸੀ, ਪਿੱਛੋਂ ਦੂਰੋਂ ਖੜ੍ਹ ਕੇ ਮੁੜ ਜਾਂਦੇ ਆ ਜੀ, ਅੱਗੇ ਜਾ ਕੇ ਆਪਣਾ ਮਰਨਾ ਥੋੜ੍ਹੀ ਆ ਜੀ। ਲੋਕਾਂ ਨੂੰ ਮਰਨ ਲਈ ਛੱਡ ਦਿਓ ਪਹਿਲਾਂ, ਜੇ ਜੰਗ ਲੱਗੇ ਤਾਂ ਵੀ, ਜੇ ਹੜ੍ਹ ਆਉਣ ਤਾਂ ਵੀ, ਹੋਰ ਕੋਈ ਬਿਮਾਰੀ ਫੈਲੇ ਤਾਂ ਵੀ। ਇਹਨਾਂ ਨੂੰ ਤਾਂ ਜੇ ਸਪੈਸ਼ਲ ਪੈਕੇਜ ਦੀ ਬਿਹਾਰ ਨੂੰ ਕੀ ਲੋੜ ਹੈ ਜੀ? ਇਹਨਾਂ ਨੂੰ ਲੋੜ ਹੈ ਜੀ ਜਿਹੜੇ ਬਾਰਡਰ ਦੇ ਉੱਤੇ ਗੋਲੀਆਂ ਖਾਂਦੇ ਆ, ਇਹਨਾਂ ਨੂੰ ਲੋੜ ਹੈ ਜਿਹੜੇ ਤੁਹਾਡੇ ਇੱਥੇ ਇਸ ਹਾਲਾਤ ਦੇ ਵਿੱਚ ਅਨਾਜ ਪੈਦਾ ਕਰਕੇ ਦੇਸ਼ ਦਾ ਢਿੱਡ ਭਰ ਰਹੇ ਆ, ਅਤੇ ਤੁਸੀਂ ਉਹਨਾਂ ਦੇ ਬੱਚਿਆਂ ਦੇ ਮੂੰਹ 'ਚੋਂ ਬੁਰਕੀਆਂ ਖਿੱਚ ਰਹੇ ਹੋ ਜੀ। ਮੰਨ ਲਓ ਉਹਨਾਂ ਨੂੰ। ਇਹ ਬਹੁਤ ਅਫਸੋਸ ਦੀ ਗੱਲ ਹੈ ਜੀ। ਮੈਂ ਉਮੀਦ ਕਰਦਾ ਕਿ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਜੀ। ਜਿਹੜੇ ਬੀਜੇਪੀ ਵਾਲੇ ਆ, ਇਹ ਕਿਤੇ ਵੋਟ ਚੋਰੀ ਕਰ ਰਹੇ ਆ ਜੀ, ਕਿਤੇ ਰਾਸ਼ਨ ਚੋਰੀ ਕਰ ਰਹੇ ਆ, ਪੰਜਾਬ ਦਾ ਪਾਣੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਡਾਟਾ ਚੋਰੀ ਕਰ ਰਹੇ ਆ ਲੋਕਾਂ ਦੇ ਵਿੱਚੋਂ ਜਾ ਕੇ। ਇਹ ਡਾਟਾ ਕਲੈਕਸ਼ਨ ਦਾ ਟਾਈਮ ਹੈ ਜੀ, ਜਾਓ ਪਿੰਡਾਂ 'ਚ ਜਾਓ, ਲੋਕ ਬਹੁਤ ਸਾਰੇ ਜਿਹੜੇ ਐਨ ਜੀ ਓਜ਼ ਆ, ਪਿੰਡਾਂ ਦੀ ਸੰਗਤ ਹੈ, ਉਹ ਲੰਗਰ ਬਣਾ ਕੇ, ਪਾਣੀ ਦੀਆਂ ਬੋਤਲਾਂ ਲੈ ਕੇ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਆ, ਚਾਰਾ ਚਾਰੇ ਦੀਆਂ ਟਰਾਲੀਆਂ ਭਰ ਕੇ ਲੈ ਕੇ ਜਾ ਕੇ ਕਰਿਆ। ਤੁਸੀਂ ਵੀ ਕੋਈ ਚੰਗਾ ਕੰਮ ਕਰੋ ਜ਼ਿੰਦਗੀ ਦੇ ਵਿੱਚ, ਤੁਸੀਂ ਲੋਕਾਂ ਦੇ ਪੇਟ ਦੇ ਉੱਤੇ ਲੱਤ ਨਾ ਮਾਰੋ, ਇਹਨਾਂ ਦੇ ਪੇਟ, ਇਹਨਾਂ ਦੇ ਮੂੰਹ 'ਚੋਂ ਬੁਰਕੀਆਂ ਨਾ ਖੋਹੋ ਇਹਨਾਂ ਦੇ ਬੱਚਿਆਂ ਦੀਆਂ। ਛੋਟੇ ਛੋਟੇ ਬੱਚੇ ਆ ਜੀ, ਸਾਰੇ ਪਾਸੇ ਪਾਣੀ ਨਾਲ ਘਿਰੇ ਹੋਏ ਆ, ਕੀ ਜ਼ਿੰਦਗੀ ਹੈ ਜੀ ਉਹਨਾਂ ਬੰਦਿਆਂ ਦੀ ਜੀ। ਇਹਨਾਂ ਨੂੰ ਲੋੜ ਹੈ ਸਪੈਸ਼ਲ ਪੈਕੇਜ ਦੀ।
ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਬੀਜੇਪੀ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਬੀਜੇਪੀ ਦੇ ਵੱਲੋਂ ਕੁਝ ਸਮੇਂ ਪਹਿਲਾਂ ਇਹ ਫੈਸਲਾ ਲਿੱਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਹੁਣ ਜਿਹੜੇ ਰਾਸ਼ਨ ਕਾਰਡ ਨੇ ਉਹਨਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਫੈਸਲਾ ਲਿੱਤਾ ਗਿਆ ਸੀ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਹੁਣ ਅੱਠ ਲੱਖ ਤੋਂ ਵੱਧ ਜਿਹੜੇ ਰਾਸ਼ਨ ਕਾਰਡ ਨੇ ਉਹਨਾਂ ਨੂੰ ਖਤਮ ਕਰਨ ਦਾ ਜਿਹੜਾ ਫਰਮਾਨ ਸੀਗਾ ਉਹ ਬੀਜੇਪੀ ਦੇ ਵੱਲੋਂ ਦਿੱਤਾ ਗਿਆ ਸੀ। ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਫੈਸਲਾ ਹੈ ਉਹ ਲਿੱਤਾ ਗਿਆ ਸੀ, ਜਿਸ ਨੂੰ ਲੈ ਕੇ ਹੁਣ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬੀਜੇਪੀ ਦੇ ਵੱਲੋਂ ਲਿੱਤੇ ਗਏ ਇਸ ਫੈਸਲੇ ਨੂੰ ਲੈ ਕੇ ਆਪਣੇ ਵਿਚਾਰ ਸਾਂਝੇ ਕੀਤੇ।
ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ ਅੱਠ ਲੱਖ ਦੋ ਹਜ਼ਾਰ ਪੰਜ ਸੌ ਜੋ ਰਾਸ਼ਨ ਕਾਰਡ ਨੇ ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ ਚਾਰ ਮੈਂਬਰ ਵੀ ਲਾ ਲਈਏ ਤੇ ਬੱਤੀ ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਬੀਜੇਪੀ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, ਈ ਕੇ ਵਾਈ ਸੀ ਦੇ ਨਾਮ ਦੇ ਉੱਪਰ ਤੇਈ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ ਇੱਕ ਉਸ ਨੂੰ ਜ਼ਰੀਆ ਬਣਾ ਕੇ ਤੇਈ ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲਾਂ ਹੀ ਰੋਕਿਆ ਜਾ ਚੁੱਕਿਆ। ਯਾਨੀ ਕਿ ਤਕਰੀਬਨ ਤਕਰੀਬਨ ਪਚਵੰਜਾ ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ। ਇੱਕ ਲੱਖ ਇੱਕ ਕਰੋੜ ਤਰਵੰਜਾ ਲੱਖ ਲਾਭਪਾਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ, ਜਿਹਨੂੰ ਨਹੀਂ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਚਵੰਜਾ ਲੱਖ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਕਿ ਜੀ ਪਹਿਲਾਂ ਜਿਹੜੀ ਗੱਲ ਮੈਂ ਕੀਤੀ ਕਿ ਈ ਕੇ ਵਾਈ ਸੀ ਦੀ ਵੈਰੀਫਿਕੇਸ਼ਨ, ਇੱਕ ਕਰੋੜ ਉਨੱਤੀ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਲਰੇਡੀ ਹੋ ਰਹੀ ਹੋ ਚੁੱਕੀ ਹੈ, ਬਾਕੀਆਂ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ। ਤੇ ਹੁਣ ਆ ਨਵਾਂ ਫਰਮਾਨ ਮੈਂ ਸਮਝਦਾ ਕਿ ਤੁਗਲਕੀ ਫਰਮਾਨ ਹੈ ਔਰ ਇਹਦੇ ਨਾਲ ਇਹਦੇ ਨਾਲ ਜਿਹੜਾ ਬੀਜੇਪੀ ਦਾ ਅਸਲੀ ਚਿਹਰਾ ਹੈ, ਗਰੀਬ ਲੋੜਵੰਦ ਵਿਰੋਧੀ ਚਿਹਰਾ ਜਿਹੜਾ, ਉਹ ਨੰਗਾ ਹੋ ਰਿਹਾ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ? ਜਿਹੜਾ ਨਵਾਂ ਫਰਮਾਨ ਆਇਆ ਹੈ ਬੱਤੀ ਲੱਖ ਲੋਕਾਂ ਦਾ ਦੇ ਜੋ ਰਾਸ਼ਨ ਕੱਟਣ ਦਾ, ਕਿ ਜੀ ਜੇ ਕਿਸੇ ਕੋਲੇ ਸਪੋਜ਼ ਕਾਰ ਹੈ ਤੇ ਉਹ ਜੀ ਇਹ ਚ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਹੈ ਉਹ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਕੋਲੇ ਢਾਈ ਏਕੜ ਤੋਂ ਵੱਧ ਜ਼ਮੀਨ ਹੈ ਉਹ ਕੁਆਲੀਫਾਈ ਨਹੀਂ ਕਰਦਾ। ਢਾਈ ਏਕੜ ਵਾਲੇ ਨੂੰ ਕੇਂਦਰ ਸਰਕਾਰ ਹੈ ਜਿਹੜਾ ਉਹ ਅਮੀਰ ਮੰਨਦੀ ਹੈ। ਢਾਈ ਏਕੜ ਮੀਨਸ ਜੇ ਆਪਾਂ ਔਨ ਐਨ ਐਵਰੇਜ ਸਾਰੇ ਖਰਚੇ ਖੁਰਚੇ ਕੱਢ ਕੇ ਔਰ ਜੇ ਫਸਲ ਠੀਕ ਠਾਕ ਹੋ ਜੇ ਤੇ ਸੱਠ ਪੈਂਹਠ ਹਜ਼ਾਰ ਰੁਪਇਆ ਵੀ ਲਾ ਲਈਏ ਤੇ ਡੇਢ ਜਾਂ ਪੌਣੇ ਦੋ ਲੱਖ ਰੁਪਇਆ ਢਾਈ ਏਕੜ ਵਾਲੇ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਨੈਟ ਹੁੰਦੀ ਹੈ, ਡੇਢ ਜਾਂ ਪੌਣੇ ਦੋ ਲੱਖ ਰੁਪਇਆ। ਚਾਰ ਜੀਆਂ ਦਾ ਪਰਿਵਾਰ ਹੈ, ਇਹਦਾ ਮਤਲਬ ਕਿ ਇੱਕ ਲੱਖ ਸਪੋਜ਼ ਪਚੱਤਰ ਹਜ਼ਾਰ ਵੀ ਲਾ ਲਈਏ ਆਪਾਂ, ਪੌਣੇ ਦੋ ਲੱਖ ਰੁਪਇਆ ਤੇ ਸਾਢੇ ਬਾਰਾਂ ਤੇਰਾਂ ਹਜ਼ਾਰ ਰੁਪਇਆ ਮਹੀਨੇ ਦਾ, ਚਾਰ ਜੀਆਂ ਦਾ ਪਰਿਵਾਰ ਹੈ ਤੇ ਚਾਰ ਹਜ਼ਾਰ ਮਹਿਜ਼ ਜੇ ਉਸ ਪਰਿਵਾਰ ਨੂੰ ਆ ਰਿਹਾ, ਯਾਨੀ ਕਿ ਇੱਕ ਸੌ ਵੀਹ ਰੁਪਏ ਪਰ ਪਰਸਨ ਜੇ ਕਿਸੇ ਫੈਮਿਲੀ ਮੈਂਬਰ ਨੂੰ ਆ ਰਹੇ ਨੇ, ਉਹਨੂੰ ਕੇਂਦਰ ਸਰਕਾਰ ਕਹਿੰਦੀ ਜੀ ਕਿ ਅਮੀਰ ਹੋ ਗਿਆ ਜੇ ਆਪਾਂ ਚੰਗੀ ਫਸਲ ਦਾ ਮੁੱਲ ਵੀ ਲਾ ਲਈਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਤੁਗਲਕੀ ਫਰਮਾਨ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜੋ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੋਂ ਪਹਿਲਾਂ ਵੀ, ਇਕੱਲਾ ਇੱਥੇ ਹੀ ਬਸ ਨਹੀਂ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਨਾਲ ਬਥੇਰੇ ਧੱਕੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਆਪਾਂ ਐਨ ਐਚ ਐਮ ਦੇ ਫੰਡਾਂ ਦੀ ਗੱਲ ਕਰ ਲਈਏ, ਆਪਾਂ ਸਿੱਖਿਆ ਦੇ ਫੰਡਾਂ ਦੀ ਗੱਲ ਕਰ ਲਈਏ, ਤਕਰੀਬਨ ਸੱਤ ਹਜ਼ਾਰ ਕਰੋੜ ਹੈ ਜਿਹੜਾ ਉਹ ਕੇਂਦਰ ਵੱਲੋਂ ਹਜੇ ਤੱਕ ਪਿਛਲੇ ਤਿੰਨ ਸਾਲਾਂ ਤੋਂ ਆਰਡੀਐਫ ਦੇ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ। ਸੋ ਹਰ ਮੌਕੇ ਜਦੋਂ ਉਹਨਾਂ ਨੂੰ ਮੌਕਾ ਲੱਗ ਜਾਂਦਾ, ਨਾਲ ਦੀ ਨਾਲ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦਾ, ਧੱਕਾ ਕਰਨ ਦਾ, ਤੁਗਲਕੀ ਫਰਮਾਨ ਸੁਣਾ ਕੇ ਉਹ ਕਰਦੇ ਨੇ। ਪਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਹਿ ਦਿੰਦੇ ਆ ਕਿ ਨਾ ਪੰਜਾਬ ਸਰਕਾਰ, ਨਾ ਆਮ ਆਦਮੀ ਪਾਰਟੀ ਤੇ ਨਾ ਪੰਜਾਬ ਦੇ ਤਿੰਨ ਕਰੋੜ ਪੰਜਾਬੀ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਨਗੇ। ਜਦੋਂ ਤੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਹੈ, ਇੱਕ ਵੀ ਬੰਦੇ ਦਾ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਨਹੀਂ ਇਹਨਾਂ ਨੂੰ ਕਰਨ ਦਿੱਤਾ ਜਾਊਗਾ। ਇਹਨੂੰ ਇਹਦੇ ਲਈ ਪੰਜਾਬ ਸਰਕਾਰ ਨੇ ਆਲਰੇਡੀ ਛੇ ਮਹੀਨੇ ਦਾ ਸਮਾਂ ਉਹਨਾਂ ਤੋਂ ਮੰਗਿਆ ਕਿ ਜੇ ਭਾਈ ਤੁਹਾਡਾ ਕੋਈ ਈ ਕੇ ਵਾਈ ਸੀ ਦਾ ਇਸ਼ੂ ਹੈਗਾ, ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ ਤੇ ਅਸੀਂ ਕਰਵਾਉਣ ਨੂੰ ਘਰ ਘਰ ਜਾਣ ਨੂੰ ਤਿਆਰ ਹਾਂ, ਜਾ ਵੀ ਰਹੇ ਨੇ। ਜਿਹੜੇ ਇੱਕ ਕਰੋੜ ਉਨੱਤੀ ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੈ, ਉਹ ਘਰੋਂ ਘਰੀ ਵੈਰੀਫਿਕੇਸ਼ਨ ਹੋਈ ਹੈ ਤਾਂ ਹੀ ਹੋਇਆ ਹੈ। ਪਰ ਹੁਣ ਆ ਜਿਹੜਾ ਕਿ ਤੀਹ ਸਤੰਬਰ ਤੋਂ ਮਗਰੋਂ ਜੀ ਕਿਸੇ ਨੂੰ ਰਾਸ਼ਨ ਨਹੀਂ ਮਿਲਣਾ ਤੇ ਉਸ ਤੋਂ ਪਹਿਲਾਂ ਤੇਈ ਲੱਖ ਲੋਕਾਂ ਦਾ ਆਲਰੇਡੀ ਕੱਟਿਆ ਜਾ ਚੁੱਕਿਆ। ਸੋ ਇਹ ਕੰਮ ਹੈ ਜਿਹੜਾ ਇਹ ਕੇਂਦਰ ਸਰਕਾਰ ਨੂੰ ਨਹੀਂ ਕਰਨ ਦਿੱਤਾ ਜਾਊਗਾ। ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਈ, ਚਾਹੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ, ਚਾਹੇ ਲੀਗਲ ਤੌਰ ਦੇ ਉੱਪਰ, ਚਾਹੇ ਪ੍ਰੋਟੈਸਟਾਂ ਦੇ ਤੌਰ ਦੇ ਉੱਪਰ ਜਨ ਅੰਦੋਲਨ ਬਣਾਉਣ ਦੀ ਲੋੜ ਪਈ ਤਾਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਇਹਨੂੰ ਬਣਾਊਗੀ, ਪਰ ਕਿਸੇ ਵੀ ਲੋੜਵੰਦ ਦਾ, ਗਰੀਬ ਦਾ ਹੱਕ ਹੈ ਜਿਹੜਾ ਉਹ ਮਾਰਨ ਇਹਨਾਂ ਨੂੰ ਨਹੀਂ ਦਿੱਤਾ ਜਾਊਗਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।